ਪੰਜਾਬ ਪੁਲਿਸ ਅਤੇ ਉਸ ਦੇ ਰੋਹਬ ਨੂੰ ਅਜਿਹਾ ਹੀ ਕੋਈ ਹੋਵੇਗਾ ਜੋ ਨਾ ਜਾਣਦਾ ਹੋਵੇ। ਪੰਜਾਬ ਪੁਲਿਸ ਦੇ ਵੱਖਰੇ ਰੋਹਬ ਤੋਂ ਹਰ ਕੋਈ ਜਾਣੂ ਹੈ, ਪਰ ਸੂਬੇ 'ਚ ਅੱਜਕੱਲ੍ਹ ਪੁਲਿਸ ਦੇ ਦਿਨ ਕੁਝ ਚੰਗੇ ਨਹੀਂ ਚੱਲ ਰਹੇ। ਦਰਅਸਲ ਪੁਲਿਸ ਦਾ ਕੁਟਾਪਾ ਚਾੜ੍ਹੇ ਜਾਣ ਦੇ ਦੋ ਮਾਮਲੇ ਸਾਹਮਣੇ ਆਏ ਨੇ। ਇੱਕ ਮਾਮਲੇ 'ਚ ਪੁਲਿਸ ਨੂੰ ਦਾਗਦਾਰ ਦੱਸਦਿਆਂ ਕੁਟਾਪਾ ਚਾੜ੍ਹਿਆ ਗਿਆ ਤੇ ਦੂਸਰੇ ਮਾਮਲੇ 'ਚ ਡਿਊਟੀ ਦੇ ਰਹੇ ਮੁਲਾਜ਼ਮ ਨੂੰ ਕੁੱਟਮਾਰ ਦਾ ਸ਼ਿਕਾਰ ਹੋਣਾ ਪਿਆ। ਆਓ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਫਿਰੋਜ਼ਪੁਰ 'ਚ ਟ੍ਰੈਫਿਕ ਪੁਲਿਸ ਮੁਲਾਜ਼ਮ ਦੇ ਕੁਟਾਪਾ ਚਾੜ੍ਹੇ ਜਾਣ ਦੇ ਵਾਇਰਲ ਹੋਏ ਵੀਡੀਓ ਨੂੰ।
ਪਾਣੀ ਦਿੰਨੇ, ਆ ਜਾ, ਆ ਜਾ, ਆ ਜਾ, ਪਾਣੀ, ਪਾਣੀ ਦਿੰਨੇ, ਉੱਠ।
ਫੜਾ ਦਿਓ ਭਾਜੀ ਮੈਨੂੰ, ਮੈਨੂੰ ਮਾਰ ਦੋਗੇ 20 ਜਾਣੇ।
ਨਾ ਫੜਾ ਦੇ, ਤੂੰ ਦੱਸ।
ਮੇਰਾ ਹੈਲੋ।
ਫੜਾ ਡਾਂਗ, ਸਾਹ ਨਾ ਕਰ, ਲੰਮਾ ਕਰ ਡਾਂਗ, ਡਾਂਗ ਭਾਲਦਾ।
ਆ ਲਿਆ ਕੱਢ ਕੇ ਡਾਂਗ ਲਿਆ। ਨਾ ਰੱਸਾ ਲਿਆ, ਡਾਂਗ ਲਿਆ।
ਚਲੋ ਯਾਰ, ਥਾਣੇ ਲੈ ਜਾਓ। ਓ ਮੇਰਾ ਪਿਓ ਹੈ, ਓ ਮੇਰਾ ਤੂੰ ਪਿਓ ਹੈ, ਓ ਮੈਂ ਮਰ ਜਾਵਾਂਗਾ, ਮੇਰਾ ਪਿਓ ਹੈ ਤੂੰ। ਓ ਮੈਂ ਨਹੀਂ ਆਂਦਾ।
ਤੂੰ ਪਿਓ ਹੈ। ਕਹਿਣਾ ਤੈਨੂੰ ਕਿੰਨੀ ਮਿੰਨਤ ਕੀਤੀ ਸੀ? 3000 ਰੁਪਇਆ ਚਾਹੀਦਾ।
ਨਹੀਂ ਯਾਰ।
ਉਦੋਂ ਕੀ ਆਹਣਾ, ਹਜ਼ਾਰ ਹਜ਼ਾਰ ਰੁਪਇਆ ਦੇ ਦਿਓ।
ਨਹੀਂ।
ਸਾਰੀ ਗੱਲ।
ਤੈਨੂੰ ਆਹਣਾ ਛਾਉਣੀ ਦੀ ਗੱਡੀ ਤੋਂ ਆਖਿਆ ਨਹੀਂ।
ਉਦੋਂ ਹਜ਼ਾਰ ਹਜ਼ਾਰ ਰੁਪਇਆ ਦੇ ਦਿਓ। ਉਦੋਂ ਕੀ ਆਹਣਾ? ਹਜ਼ਾਰ ਹਜ਼ਾਰ ਰੁਪਇਆ।
ਵੀਡੀਓ 'ਚ ਹੋਈ ਗੱਲਬਾਤ ਤੋਂ ਲੱਗ ਰਿਹਾ ਹੈ ਕਿ ਪੁਲਿਸ ਮੁਲਾਜ਼ਮ ਟਰੱਕ ਵਾਲਿਆਂ ਤੋਂ ਉਗਾਹੀ ਦੀ ਮੰਗ ਕਰ ਰਿਹਾ ਸੀ। ਟ੍ਰੈਫਿਕ ਮੁਲਾਜ਼ਮ ਦੇ ਨਾਲ ਉਸ ਦੇ ਤਿੰਨ ਹੋਰ ਸਾਥੀ ਵੀ ਸਨ, ਜੋ ਮੌਕੇ ਤੋਂ ਫਰਾਰ ਹੋ ਗਏ। ਹੁਣ ਦੂਸਰਾ ਮਾਮਲਾ ਮਲੋਟ ਦਾ ਹੈ, ਜਿੱਥੇ ਡਿਊਟੀ ਦੇ ਰਹੇ ਪੁਲਿਸ ਮੁਲਾਜ਼ਮ ਨੂੰ ਕੁੱਟਮਾਰ ਦਾ ਸ਼ਿਕਾਰ ਹੋਣਾ ਪਿਆ। ਇੱਥੇ ਹੋ ਰਹੀ ਆਮ ਆਦਮੀ ਪਾਰਟੀ ਦੀ ਰੈਲੀ 'ਚ ਅਕਾਲੀ ਦਲ ਦੇ ਯੂਥ ਵਿੰਗ ਅਤੇ ਆਮ ਆਦਮੀ ਪਾਰਟੀ ਦੇ ਵਰਕਰਾਂ 'ਚ ਹੋਈ ਬਹਿਸਬਾਜ਼ੀ ਤੋਂ ਬਾਅਦ ਪੁਲਿਸ ਵੱਲੋਂ ਭੀੜ ਨੂੰ ਖਦੇੜਨ ਲਈ ਲਾਠੀਚਾਰਜ ਕਰ ਦਿੱਤਾ ਗਿਆ। ਭੀੜ ਨੇ ਪੁਲਿਸ ਮੁਲਾਜ਼ਮ ਦੀ ਹੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕੁਝ ਲੋਕ ਪੁਲਿਸ ਮੁਲਾਜ਼ਮ ਦੀ ਕਿਸ ਤਰ੍ਹਾਂ ਕੁੱਟਮਾਰ ਕਰ ਰਹੇ ਨੇ। ਕਿਤੇ ਦਾਗਦਾਰ ਹੋਣ ਤੇ ਕਿਤੇ ਆਪਣੀ ਡਿਊਟੀ ਨੂੰ ਨਿਭਾਉਣ ਤੇ ਹੋਈ ਖਾਕੀ ਦੀ ਕੁੱਟਮਾਰ ਦਿਖਾਉਣ ਦਾ ਸਾਡਾ ਮਕਸਦ ਇਹ ਸੀ ਕਿ ਆਖਰ ਕਰਪਟ ਪੁਲਿਸ ਮੁਲਾਜ਼ਮਾਂ ਤੇ ਨਕੇਲ ਕਿਉਂ ਨਹੀਂ ਪਾਈ ਜਾਂਦੀ ਤੇ ਜੋ ਆਪਣੀ ਡਿਊਟੀ ਇਮਾਨਦਾਰੀ ਨਾਲ ਕਰਦੇ ਨੇ, ਉਹਨਾਂ ਦੀ ਕੀਤੀ ਜਾ ਰਹੀ ਕੁੱਟਮਾਰ ਪ੍ਰਤੀ ਕੋਈ ਠੋਸ ਕਦਮ ਕਿਉਂ ਨਹੀਂ ਚੁੱਕਿਆ ਜਾਂਦਾ। ਫਿਰੋਜ਼ਪੁਰ ਤੋਂ ਸਨੀ ਚੋਪੜਾ, ਮੁਕਤਸਰ ਤੋਂ ਤਰਸੇਮ ਢੁੱਡੀ, Jagbani ਟੀਵੀ।
ਜੇਕਰ ਤੁਹਾਡੇ ਆਲੇ ਦੁਆਲੇ ਹੈ ਕੋਈ ਖਬਰ ਤੇ Jagbani ਨਾਲ ਕਰਨਾ ਚਾਹੁੰਦੇ ਹੋ ਸਾਂਝੀ, ਤਾਂ ਈਮੇਲ ਕਰੋ selfiereporter@jagbani.com ਤੇ।